ਸਟੇਜ ਦੇ ਉੱਤੇ ਕਰ ਰਹੇ ਹਾਂ ਜੀ ਔਰ ਲੋਕਾਂ ਦਾ ਇੰਨਾ ਕੁ ਪਿਆਰ ਮਿਲਿਆ ਹੈ ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ, ਇੰਨਾ ਕੁ ਪਿਆਰ ਮਿਲ ਰਿਹਾ ਹੈ। ਕਰ ਰਹੇ ਹਾਂ ਉਹ ਰਾਮ ਨਾਟਕ ਵੈਲਫੇਅਰ ਕਮੇਟੀ ਸੈਕਟਰ ਨੰਬਰ ਦੋ ਲక్ష్ਮੀ ਨਾਰਾਇਣ ਮੰਦਿਰ ਦੇ ਸਟੇਜ ਦੇ ਉੱਤੇ ਕਰ ਰਹੇ ਹਾਂ ਜੀ ਔਰ ਲੋਕਾਂ ਦਾ ਇੰਨਾ ਕੁ ਪਿਆਰ ਮਿਲਿਆ ਹੈ। ਸਭ ਪ੍ਰਭੂ ਰਾਮ ਜੀ ਦੀ ਕਿਰਪਾ ਹੈ। ਜਿਸ ਲਈ ਉਹ ਇਨਸਾਨ, ਜਿੱਦਾਂ ਮੈਂ ਹੁਣ ਰਾਵਣ ਦਾ ਰੋਲ ਕਰ ਰਿਹਾ ਜੀ, ਜਿਸ ਲਈ ਮੈਂ ਵਰਦੀ ਪਾਉਂਦਾ, ਮੈਨੂੰ ਆਪਣੇ ਆਪ ਨੂੰ ਮਹਿਸੂਸ ਹੁੰਦਾ ਹੈ ਉਸ ਰੋਲ ਦੀਆਂ ਵੇਵਸ ਮੇਰੇ ਆਲੇ ਦੁਆਲੇ ਘੁੰਮਦੀਆਂ ਆ।
ਹੂੰ ਹੂੰ
ਔਰ ਜਿਸ ਲਈ ਸਟੇਜ ਦੇ ਉੱਤੇ ਜਾਂਦੇ ਆ, ਮੈਨੂੰ ਕਿਸੇ ਵੇਲੇ ਘਰ ਦੇ ਵੀ ਕਹਿੰਦੇ ਆ ਵੀ ਜਿੱਦਾਂ ਤੁਸੀਂ ਉੱਥੇ ਅੱਖਾਂ ਕੱਢਦੇ ਆ ਲਾਲ ਲਾਲ, ਤੇ ਇੱਥੇ ਕੱਢ ਕੇ ਦੱਸੋ, ਉਹ ਨਹੀਂ ਨਿਕਲਦੀਆਂ।
ਹੂੰ
ਪਰ ਉਹ ਜਿਸ ਲਈ ਅਸੀਂ ਉਹਨਾਂ ਦਾ ਐਕਟ ਪਲੇ ਕਰਦੇ ਹਾਂ, ਉਹਨਾਂ ਦੀ ਵਰਦੀ ਪਾਉਂਦੇ ਹਾਂ ਜਾਂ ਉਹਨਾਂ ਦੀ ਸਟੇਜ ਦੇ ਉੱਤੇ ਜਾਂਦੇ ਹਾਂ ਪ੍ਰਭੂ ਰਾਮ ਜੀ ਦੀ ਉੱਤੇ, ਉਹ ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਹੁੰਦਾ ਜੀ। ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੇ ਕੋਈ ਰਿਲੇਟਡ ਦੇ ਵਿੱਚ ਸੀਗੇ, ਉਹ ਕਹਿੰਦੇ ਵੀ ਅਸੀਂ ਇੱਥੇ ਰਮਾਇਣ ਸਾਡੇ ਕਦੀ ਨਹੀਂ ਹੋਈ, ਅਸੀਂ Dussehra ਖੇਡਣਾ ਚਾਹੁੰਦੇ।
ਹੂੰ
ਉਹਨਾਂ ਨੇ ਵੀ ਸਾਡੀਆਂ ਇੱਦਾਂ ਹੀ ਫੇਸਬੁੱਕ 'ਤੇ ਰੀਲਾਂ ਦੇਖੀਆਂ ਸੀ ਅਤੇ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਫਿਰ ਤਲਵਾੜੇ ਆਏ, ਫਿਰ ਅਸੀਂ ਉੱਥੇ ਐਕਟ ਪਲੇ ਕਰਕੇ ਆਏ।
ਹੂੰ
ਉੱਥੇ ਹਿਮਾਚਲ ਵਾਸੀਆਂ ਨੇ ਸਾਨੂੰ ਇੰਨਾ ਕੁ ਪਿਆਰ ਦਿੱਤਾ, ਉਹ ਅੱਜ ਵੀ ਸਾਨੂੰ ਯਾਦ ਕਰਦੇ ਆ। ਜੇ ਅਸੀਂ ਉਸ ਰੋਡ ਤੋਂ ਕਿਤੇ ਬਗਲਾ ਮੁਖੀ, ਮਾਂ ਬਗਲਾ ਮੁਖੀ 'ਤੇ ਵੀ ਜਾਂਦੇ ਹਾਂ ਤਾਂ ਲੋਕ ਪਹਿਚਾਣ ਲੈਂਦੇ ਵੀ ਇਹ ਉਹੀ ਬੰਦੇ ਆ ਜਿਹੜੇ ਇੱਥੇ ਕਰਕੇ ਗਏ ਸੀ।
ਹੂੰ ਹੂੰ
ਅਤੇ ਇਸ ਸਾਲ ਸਾਨੂੰ ਫਿਰ ਨਿਯੁਕਤਾ ਆਇਆ ਜੀ ਅਤੇ ਕੱਲ੍ਹ ਦੋ ਤਰੀਕ ਨੂੰ Dussehra ਆ ਅਤੇ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ।
ਰਾਜ
ਅਸੀਂ ਪਿਛਲੇ ਸਾਲ ਗਏ ਹਾਂ ਜੀ, Punjab ਕੇਸਰੀ ਵਾਲਿਆਂ ਨੇ ਸਾਨੂੰ ਰਾਮਨੌਮੀ ਦੀ ਸ਼ੋਭਾ ਯਾਤਰਾ 'ਤੇ ਬੁਲਾਇਆ ਸੀ ਅਤੇ ਸਪੈਸ਼ਲ ਇਨਵੀਟੇਸ਼ਨ ਉਹਨਾਂ ਦਾ ਆਇਆ ਸੀਗਾ ਅਤੇ ਅਸੀਂ ਉੱਥੇ ਵੀ ਕਰਕੇ ਐਕਟ ਪਲੇ ਕਰਕੇ ਆਏ ਹਾਂ।
ਹੂੰ
ਔਰ ਉੱਥੋਂ ਜਲੰਧਰ ਵਾਸੀਆਂ ਨੇ ਸਾਨੂੰ ਇੰਨਾ ਕੁ ਪਿਆਰ ਦਿੱਤਾ, ਇੰਨੀ ਕੁ ਮੁਹੱਬਤ ਕੀਤੀ, ਉਹ ਅੱਜ ਵੀ ਸਾਨੂੰ ਯਾਦ ਕਰਦੇ ਆ। ਜੇ ਅਸੀਂ ਆਪਣੀ ਨੈਚੁਰਲ ਲਾਈਫ ਦੇ ਵਿੱਚ ਵੀ ਉੱਥੇ ਜਾਂਦੇ ਹਾਂ ਤਾਂ ਲੋਕ ਪਹਿਚਾਣ ਲੈਂਦੇ ਆ, ਉਹ ਖੜ੍ਹੇ ਹੋ ਕੇ ਸਾਨੂੰ ਪੁੱਛਦੇ, ਭਾਜੀ ਤੁਸੀਂ ਉਹੀ ਹੋ ਜਿਹਨਾਂ ਨੇ ਰਾਵਣ ਦਾ ਇੱਥੇ ਐਕਟ ਪਲੇ ਕੀਤਾ ਸੀਗਾ? ਅਤੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ।
ਭਾਵੁਕ ਵੀ ਹੋਏ ਉਸ ਪਲਾਂ ਨੂੰ ਯਾਦ ਕਰਕੇ, ਜਾਂ ਕਦੇ ਕਿਸੇ ਤੁਹਾਨੂੰ ਕੋਈ ਮਿਲਦਾ, ਜਾਂ ਕਿ ਤੁਸੀਂ, ਮੈਂ ਸੁਣਿਆ ਜੱਫੀਆਂ ਵੀ ਪਾ ਲੈਂਦੇ ਨੇ ਲੋਕ ਤੁਹਾਨੂੰ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਵੀ ਗੱਲ ਕਹੀ ਹੈ ਤੁਹਾਨੂੰ, ਪ੍ਰਭੂ ਇੱਛਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਜੀ। ਕੰਮਕਾਰ ਅਲੱਗ ਮੈਂ ਹੈਗਾ ਆ ਅਤੇ ਪ੍ਰਭੂ ਨਾਲ ਜੁੜਨਾ ਜਾਂ ਇਸ ਭਾਵਨਾ ਨਾਲ ਕੰਮ ਕਰਨਾ, ਇਹ ਪ੍ਰਭੂ ਇੱਛਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਜੇ ਅਸੀਂ ਇਹ ਦਸ ਦਿਨ ਪ੍ਰਭੂ ਦੇ ਨਾਂ ਦੇ ਕੱਢਦੇ ਹਾਂ ਜੀ, ਉਹ ਪ੍ਰਭੂ ਉਹ ਕਮੀ ਪੇਸ਼ੀ ਸਾਰੀ ਉਹ ਪ੍ਰਭੂ ਪੂਰੀ ਕਰਦਾ ਹੈ ਜੀ।
ਇਨਸਾਨ ਨੇ ਜ਼ਿੰਦਗੀ ਦੇ ਵਿੱਚ ਜੇ ਇੱਜ਼ਤ ਕਮਾ ਲਈ ਤਾਂ ਸਭ ਕੁਝ ਕਮਾ ਲਿਆ। ਉਹਦੇ ਕੋਲ ਪੈਸੇ ਨਹੀਂ ਹੈਗੇ, ਜ਼ਿੰਦਗੀ ਦਾ ਗੁਜ਼ਾਰਾ ਕਰ ਸਕਦਾ, ਪਰ ਜੇ ਇੱਜ਼ਤ ਨਹੀਂ ਹੈ ਤੇ ਹਰ ਵੇਲੇ ਤਾਨੇ ਪੈਂਦੇ ਨੇ।
ਹਾਂਜੀ ਹਾਂਜੀ। ਇੰਸਟਾ 'ਤੇ ਵੀ ਦੇਖੀਆਂ, ਸਨੈਪਚੈਟ 'ਤੇ ਵੀ ਦੇਖੀਆਂ, ਫੇਸਬੁੱਕ 'ਤੇ ਵੀ ਦੇਖੀਆਂ, ਉਹ ਫਿਲਮੀ ਗਾਣੇ ਲਾਉਂਦੇ, ਕੋਈ ਪੰਜਾਬੀ ਗਾਣੇ ਲਾ ਰਿਹਾ, ਨਹੀਂ ਅੱਛਾ ਲੱਗਦਾ।
ਹੂੰ ਹੂੰ
ਉਹ ਸਾਡਾ ਸਨਾਤਨ ਇਸ ਚੀਜ਼ ਨੂੰ ਨਹੀਂ ਐਕਸੈਪਟ ਕਰਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਰਾਮਲੀਲਾ ਦੇ ਸਟੇਜਾਂ ਨੂੰ, ਪੂਰੇ ਇੰਡੀਆ ਦੇ, ਭਾਰਤ ਦੇ ਨੂੰ, Punjab ਦਿਆਂ ਨੂੰ ਖਾਸ ਕਰਕੇ, ਵੀ ਇੱਦਾਂ ਦੇ ਫਿਲਮੀ ਗਾਣੇ, ਅਭੱਦਰ ਭਾਸ਼ਾ ਨਾ ਪ੍ਰਯੋਗ ਕਰੋ, ਜਿਸ ਦੇ ਕਾਰਨ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਜਾਵੇ।
ਹੂੰ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਤੁਸੀਂ ਦੇਖ ਰਹੇ ਹੋ The Prime Today ਤੇ ਇਸ ਵੇਲੇ ਅਸੀਂ ਤਲਵਾੜਾ ਦੇ ਵਿੱਚ ਮੌਜੂਦ ਹਾਂ। ਤਲਵਾੜਾ ਦੇ ਵਿੱਚ ਉਸ ਸ਼ਖਸੀਅਤ ਦੇ ਨਾਲ ਇਸ ਵੇਲੇ ਅਸੀਂ ਬੈਠੇ ਹੋਏ ਹਾਂ ਜੋ ਕਿ ਤਲਵਾੜਾ ਦੇ ਵਿੱਚ ਆਏ ਦਿਨ ਬਹੁਤ ਚਰਚਾ ਦੇ ਵਿੱਚ ਨੇ ਅਤੇ Punjab ਦੇ ਨਾਲ ਲੱਗਦੇ ਬਾਕੀ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ ਚਰਚਾਵਾਂ ਹੋ ਰਹੀਆਂ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵੇਲੇ ਤਲਵਾੜਾ ਤੋਂ ਲਖਵਿੰਦਰਪਾਲ ਲਾਡੀ ਜੀ ਜਿਹੜੇ ਮੌਜੂਦ ਨੇ। ਬਹੁਤ ਬਹੁਤ ਸਰ ਸਵਾਗਤ ਹੈ ਤੁਹਾਡਾ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਜੀ।
ਜੈ ਸ਼੍ਰੀ ਰਾਮ ਜੀ। ਇਹ ਲਾਡੀ ਜੀ, ਇੱਕ ਅੱਜ ਸਭ ਤੋਂ ਵੱਡਾ ਜਿਹੜਾ ਇੰਟਰਵਿਊ ਦਾ ਕਾਰਨ ਇਹ ਹੈ ਕਿ ਤੁਸੀਂ ਰਾਵਣ ਦਾ ਰੋਲ ਪਲੇ ਕਰਦੇ ਹੋ।
ਹਾਂਜੀ।
ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਛਾਏ ਹੋਏ ਹੋ।
ਹਾਂਜੀ।
Punjab ਦੇ ਨਾਲ ਲੱਗਦੇ ਬਾਕੀ ਜਿੰਨੇ ਵੀ ਸੂਬੇ ਹੈਗੇ ਜਾਂ ਦੇਸ਼ ਦੀ ਗੱਲ ਕਰੀਏ, ਹਰ ਜਗ੍ਹਾ ਤੇ ਤੁਹਾਡੀਆਂ ਚਰਚਾਵਾਂ ਹੋ ਰਹੀਆਂ ਨੇ ਇਸ ਵੇਲੇ। ਮੈਂ ਪਹਿਲੇ ਗੱਲ ਕਰਾਂਗਾ, ਕਦੋਂ ਸ਼ੁਰੂਆਤ ਹੋਈ ਸੀ, ਪਹਿਲੀ ਵਾਰੀ ਕਦੋਂ ਰੋਲ ਪਲੇ ਕੀਤਾ ਸੀਗਾ ਰਾਮਲੀਲਾ ਦੇ ਵਿੱਚ?
ਸਭ ਤੋਂ ਪਹਿਲੇ ਜੀ ਮੈਂ ਉੱਨੀ ਸੌ ਅਠਾਸੀ ਤੋਂ ਰਾਮਲੀਲਾ ਦੇ ਵਿੱਚ ਨਾਲ ਜੁੜਿਆ ਅਤੇ ਉੱਨੀ ਸੌ ਅਠਾਸੀ ਤੋਂ ਲੈ ਕੇ ਹੁਣ ਤੱਕ ਮੈਂ ਲਗਾਤਾਰ ਰਾਮਲੀਲਾ ਦਾ ਆਯੋਜਨ ਦੇ ਵਿੱਚ ਹਿੱਸਾ ਲੈ ਰਿਹਾ। ਇਹ ਸਭ ਪ੍ਰਭੂ ਰਾਮ ਜੀ ਦੀ ਕਿਰਪਾ ਹੈ, ਉਹਨਾਂ ਦਾ ਆਸ਼ੀਰਵਾਦ ਹੈ।
ਜੀ ਜੀ ਜੇਕਰ ਗੱਲ ਕਰੀਏ, ਇਹ ਜਦੋਂ ਫਸਟ ਟਾਈਮ ਜਦੋਂ ਕੀਤਾ ਸੀਗਾ, ਉਸ ਵੇਲੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ ਜਦੋਂ ਪਹਿਲੀ ਵਾਰੀ ਜਦੋਂ ਰਾਮਲੀਲਾ ਦੇ ਵਿੱਚ ਤੁਸੀਂ ਰੋਲ ਕੀਤਾ ਸੀਗਾ?
ਸਭ ਤੋਂ ਪਹਿਲੇ ਉੱਨੀ ਸੌ ਅਠਾਸੀ 'ਚ ਮੈਂ ਕੀਤਾ ਜੀ ਪੁਰਾਣੇ ਤਲਵਾੜੇ ਰੋਲ।
ਹੂੰ
ਉਦੋਂ ਛੋਟੇ ਮੋਟੇ ਸ਼ੌਂਕ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸ਼ੌਂਕ ਸੀਗਾ।
ਹੂੰ
ਉਦੋਂ ਮੰਤਰੀ ਉੱਥੇ ਬਣੇ, ਜੋਕਰ ਵੀ ਦਾ ਜੋਕਰ ਦਾ ਵੀ ਰੋਲ ਕੀਤਾ। ਫਿਰ ਉਸ ਤੋਂ ਬਾਅਦ ਮੈਂ ਖੋਖਾ ਮਾਰਕੀਟ ਦੇ ਵਿੱਚ ਆਇਆ, ਉੱਥੇ ਰੋਲ ਕੀਤਾ ਸ਼ੁਰੂਆਤ ਆਪਣੀ ਅੰਗਦ ਦੇ ਰੋਲ ਤੋਂ।
ਹੂੰ
ਫਿਰ ਅੰਗਦ ਦੇ ਰੋਲ ਤੋਂ ਬਾਅਦ ਮੈਂ ਮਹਾਂਵੀਰ ਜੀ ਦਾ ਚੌਦਾਂ ਸਾਲ ਪਾਠ ਅਦਾ ਕੀਤਾ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ। ਉਸ ਤੋਂ ਬਾਅਦ ਖੋਖਾ ਮਾਰਕੀਟ ਦੇ ਵਿੱਚ ਰਾਵਣ ਦਾ ਐਕਟ ਪਲੇ ਕਰਦੇ ਸੀਗੇ ਆਸ਼ੂ ਗਰੋਵਰ ਜੀ। ਉਹਨਾਂ ਦੀ ਡੈਥ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ ਰੋਲ ਛੱਡਿਆ, ਉਸ ਤੋਂ ਬਾਅਦ ਫਿਰ ਮੈਂ ਲਗਾਤਾਰ ਉਸ ਸਟੇਜ ਤੋਂ ਚਾਲੂ ਹੋਇਆ ਮੈਂ ਜੀ। ਹੁਣ ਮੈਂ ਜਿਹੜਾ ਐਕਟ ਪਲੇ ਕਰ ਰਿਹਾ ਉਹ ਰਾਮ ਨਾਟਕ ਵੈਲਫੇਅਰ ਕਮੇਟੀ ਸੈਕਟਰ ਨੰਬਰ ਦੋ ਲక్ష్ਮੀ ਨਾਰਾਇਣ ਮੰਦਿਰ 'ਤੇ ਸਟੇਜ ਦੇ ਉੱਤੇ ਕਰ ਰਹੇ ਹਾਂ ਜੀ। ਔਰ ਲੋਕਾਂ ਦਾ ਇੰਨਾ ਕੁ ਪਿਆਰ ਮਿਲਿਆ ਹੈ ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ, ਇੰਨਾ ਕੁ ਪਿਆਰ ਮਿਲ ਰਿਹਾ ਹੈ ਕਿ ਸਭ ਪ੍ਰਭੂ ਰਾਮ ਜੀ ਦੀ ਕਿਰਪਾ ਹੈ।
ਅੱਜ ਮੈਂ ਗੱਲ ਕਰਾਂ ਤੇ ਹਰ ਪਾਸੇ ਤੁਹਾਡੇ ਹੀ ਚਰਚੇ ਨੇ, ਕਿਉਂਕਿ ਇਸ ਵੇਲੇ ਰਾਮਲੀਲਾ ਚੱਲ ਰਹੀ, ਦੁਸਹਿਰਾ ਹੈ।
ਹਾਂਜੀ।
ਸੋ ਸਨਾਤਨ ਧਰਮ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਚਾਹੇ ਕੋਈ ਵੀ ਸਾਡਾ ਜਿਹੜਾ ਭਾਈਚਾਰਾ ਹੈ, ਉਹਨਾਂ ਨੂੰ ਬਹੁਤ ਉਡੀਕ ਰਹਿੰਦੀ ਇਹਨਾਂ ਤਿਉਹਾਰਾਂ ਦੀ, ਖਾਸ ਕਰਕੇ ਰਾਮਲੀਲਾ, ਦੁਸਹਿਰਾ, ਉਸ ਤੋਂ ਬਾਅਦ ਦੀਵਾਲੀ। ਤੇ ਮੈਂ ਗੱਲ ਕਰਾਂਗਾ ਤੇ ਇਸ ਵੇਲੇ ਤੁਸੀਂ ਰਾਮਲੀਲਾ ਦੇ ਵਿੱਚ ਰੋਲ ਪਲੇ ਕਰ ਰਹੇ ਹੋ, ਹੈ ਨਾ, ਕੱਲ੍ਹ ਦੁਸਹਿਰਾ ਹੈ, ਤੇ ਮਨ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਜਦੋਂ ਇਸ ਤੁਸੀਂ ਪਲੈਟਫਾਰਮ ਤੇ ਜਦੋਂ ਰੋਲ ਪਲੇ ਕਰਦੇ ਹੋ?
ਹਾਂਜੀ।
ਕਿਉਂਕਿ ਮੈਂ ਤੁਹਾਨੂੰ ਅਕਸਰ ਤੁਹਾਡੀ ਵੀਡੀਓ ਦੇ ਵਿੱਚ ਦੇਖਿਆ, ਤੁਸੀਂ ਰਿਹਾਰਸਲ ਮੈਨੂੰ ਲੱਗਦਾ ਨਹੀਂ ਕਰਦੇ, ਪਰ ਜਦੋਂ ਤੁਹਾਨੂੰ ਅੰਦਰੋਂ ਜੋ ਫੀਲ ਹੁੰਦਾ ਤੁਸੀਂ ਉਹੀ ਸਾਹਮਣੇ ਜੋ ਪੇਸ਼ ਕਰਦੇ ਹੋ।
ਹਾਂਜੀ, ਇਹ ਸਭ ਪ੍ਰਭੂ ਰਾਮ ਜੀ ਦੀ ਕਿਰਪਾ ਹੈ ਜੀ। ਅਤੇ ਜਦੋਂ ਅਸੀਂ ਉਹ ਜਿਹੜਾ ਵੀ ਰੋਲ ਬੰਦਾ ਕੋਈ ਵੀ ਕਰਦਾ ਦਿਲੋਂ ਕਰੇ, ਚਾਹੇ ਉਹ ਰਾਮ ਦਾ ਹੋਵੇ, ਲਕਸ਼ਮਣ ਦਾ ਹੋਵੇ, ਹਨੂੰਮਾਨ ਜੀ ਦਾ ਹੋਵੇ, ਰਾਵਣ ਦਾ ਹੋਵੇ, ਜਿਸ ਲਈ ਉਹ ਇਨਸਾਨ, ਜਿੱਦਾਂ ਮੈਂ ਹੁਣ ਰਾਵਣ ਦਾ ਰੋਲ ਕਰ ਰਿਹਾ ਜੀ, ਜਿਸ ਲਈ ਮੈਂ ਵਰਦੀ ਪਾਉਂਦਾ, ਮੈਨੂੰ ਆਪਣੇ ਆਪ ਨੂੰ ਮਹਿਸੂਸ ਹੁੰਦਾ ਆ ਉਸ ਰੋਲ ਦੀਆਂ ਵੇਵਸ ਮੇਰੇ ਆਲੇ ਦੁਆਲੇ ਘੁੰਮਦੀਆਂ ਆ।
ਹੂੰ ਹੂੰ
ਔਰ ਜਿਸਲੇ ਸਟੇਜ ਦੇ ਉੱਤੇ ਜਾਂਦੇ ਆ, ਮੈਨੂੰ ਕਿਸੇ ਵੇਲੇ ਘਰ ਦੇ ਵੀ ਕਹਿੰਦੇ ਆ ਵੀ ਜਿੱਦਾਂ ਤੁਸੀਂ ਉੱਥੇ ਅੱਖਾਂ ਕੱਢਦੇ ਆ ਲਾਲ ਲਾਲ, ਅਤੇ ਇੱਥੇ ਕੱਢ ਕੇ ਦੱਸੋ, ਉਹ ਨਹੀਂ ਨਿਕਲਦੀਆਂ।
ਹੂੰ
ਪਰ ਉਹ ਜਿਸਲੇ ਅਸੀਂ ਉਹਨਾਂ ਦਾ ਐਕਟ ਪਲੇ ਕਰਦੇ ਹਾਂ, ਉਹਨਾਂ ਦੀ ਵਰਦੀ ਪਾਉਂਦੇ ਹਾਂ ਜਾਂ ਉਹਨਾਂ ਦੀ ਸਟੇਜ ਦੇ ਉੱਤੇ ਜਾਂਦੇ ਹਾਂ ਪ੍ਰਭੂ ਰਾਮ ਜੀ ਦੀ ਉੱਤੇ, ਉਹ ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਹੁੰਦਾ ਜੀ।
ਬਿਲਕੁਲ, ਮੈਂ ਉਹ ਗੱਲ ਦੇਖੀ, ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਘਰ ਨਹੀਂ ਹੁੰਦਾ। ਮੈਂ ਤੁਹਾਨੂੰ ਜਿੱਦਾਂ ਜਿਸ ਤਰ੍ਹਾਂ ਕੋਈ ਵੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਨਾ, ਕੋਈ ਵੀ ਵੱਖ-ਵੱਖ ਝਾਕੀਆਂ ਜਦੋਂ ਹੁੰਦੀਆਂ ਨੇ, ਉਦੋਂ ਤੁਸੀਂ ਜਦੋਂ ਵੀ ਕਰਦੇ ਹੋ, ਮੈਨੂੰ ਲੱਗਦਾ ਤੁਹਾਡੇ ਅੰਦਰੋਂ ਹੀ ਉਹ ਫੀਲ ਆਉਂਦਾ ਹੈ ਨਾ ਇੱਕਦਮ ਹੀ।
ਇਹ ਸਭ ਪ੍ਰਭੂ ਰਾਮ ਦੀ ਕਿਰਪਾ ਹੁੰਦੀ ਹੈ ਜੀ, ਉਹਨਾਂ ਦੇ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਕਿਉਂਕਿ ਮੈਂ ਕਈ ਵਾਰ ਦੇਖਿਆ ਤੁਸੀਂ ਉਦੋਂ ਤਾਂ ਇਹ ਤਾਂ ਹੁਣ ਚਲੋ ਰਾਮਲੀਲਾ ਦੇ ਵਿੱਚ ਤੁਸੀਂ ਰਿਹਰਸਲ ਕਰਦੇ ਹੋ, ਕਈ ਵਾਰ ਬਹੁਤ ਸਾਰੀਆਂ ਹੈ ਨਾ ਜਿਹੜੀਆਂ ਸਾਡੀਆਂ ਧਾਰਮਿਕ ਝਾਕੀਆਂ ਹੁੰਦੀਆਂ ਨੇ, ਉਹਦੇ ਵਿੱਚ ਤੁਸੀਂ ਬਿਨਾਂ ਤਿਆਰ ਹੋਏ ਵੀ ਕਰ ਦਿੰਦੇ ਹੋ, ਪਰ ਜਿਹੜਾ ਉਹ ਫੀਲ ਆਉਂਦਾ ਅੰਦਰੋਂ, ਬਹੁਤ ਲੋਕਾਂ ਨੂੰ ਉਡੀਕ ਹੁੰਦੀ ਹੈ ਫਿਰ ਉਸੇ ਰਾਮਲੀਲਾ ਕਦੋਂ ਆਵੇ ਤੇ ਕਦੋਂ ਅਸੀਂ ਜਿਹੜਾ ਲਾਡੀ ਜੀ ਨੂੰ ਦੇਖੀਏ ਅਸੀਂ ਰਾਵਣ ਦੇ ਰੋਲ ਦੇ ਵਿੱਚ।
ਇਹ ਸਭ ਲੋਕਾਂ ਦਾ ਪਿਆਰ ਹੈ ਜੀ, ਇਹ ਮੁਹੱਬਤ ਹੈ ਉਹਨਾਂ ਦੀ ਜਿਹੜਾ ਇੰਨਾ ਪਿਆਰ ਕਰਦੇ ਆ, ਅਤੇ ਇਹ ਸਭ ਪ੍ਰਭੂ ਇੱਛਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਹੂੰ ਲਾਡੀ, ਸੋਚਿਆ ਸੀਗਾ ਕਦੀ ਇੰਨਾ ਪਿਆਰ ਦੇਣਗੇ ਲੋਕ? ਕਿਉਂਕਿ ਹੁਣ ਜਿਸ ਤਰ੍ਹਾਂ ਤੁਸੀਂ ਫੇਮਸ ਹੋਏ ਹੋ, ਫੇਮਸ ਤਾਂ ਤੁਸੀਂ ਬਹੁਤ ਪਹਿਲੇ ਦੇ ਹੋ, ਠੀਕ ਹੈ, ਜਿਹੜਾ ਤੁਸੀਂ ਰੋਲ ਨਿਭਾ ਰਹੇ ਹੋ, ਪਰ ਸੋਚਿਆ ਸੀ ਕਿ ਤਲਵਾੜੇ ਦੇ ਵਿੱਚ ਰਹਿ ਕੇ ਮੈਨੂੰ ਲੋਕ ਇੰਨੀ ਦੂਰ ਦੂਰ ਤੱਕ ਜਾਣਨਗੇ?
ਮੈਂ ਕਦੀ ਨਹੀਂ ਸੀ ਸੋਚਿਆ।
ਹੂੰ
ਇਹ ਸਭ ਪ੍ਰਭੂ ਰਾਮ ਜੀ ਦੀ ਕਿਰਪਾ ਹੈ ਜੀ। ਉਹਨਾਂ ਦੀ ਕਿਰਪਾ ਤੋਂ ਬਿਨਾਂ, ਮੈਂ ਬਾਰ-ਬਾਰ ਇਹੀ ਗੱਲ ਕਹਿੰਦਾ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਉਹੀ ਮੈਨੂੰ ਪਹੁੰਚਾਉਣ ਵਾਲੇ ਆ ਫਰਸ਼ ਤੋਂ ਅਰਸ਼ ਤੱਕ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਹੂੰ ਕਿੱਥੇ ਕਿੱਥੇ ਜਾ ਆਏ ਹੋ ਅੱਜ ਤੱਕ ਇਹਦੇ?
ਅਸੀਂ ਪਿਛਲੇ ਸਾਲ ਗਏ ਹਾਂ ਜੀ, Punjab ਕੇਸਰੀ ਵਾਲਿਆਂ ਨੇ ਸਾਨੂੰ ਰਾਮਨੌਮੀ ਦੀ ਸ਼ੋਭਾ ਯਾਤਰਾ 'ਤੇ ਬੁਲਾਇਆ ਸੀ ਅਤੇ ਸਪੈਸ਼ਲ ਇਨਵੀਟੇਸ਼ਨ ਉਹਨਾਂ ਦਾ ਆਇਆ ਸੀਗਾ, ਅਤੇ ਅਸੀਂ ਉੱਥੇ ਵੀ ਕਰਕੇ ਐਕਟ ਪਲੇ ਕਰਕੇ ਆਏ ਹਾਂ।
ਹੂੰ ਹੂੰ
ਔਰ ਉੱਥੋਂ ਜਲੰਧਰ ਵਾਸੀਆਂ ਨੇ ਸਾਨੂੰ ਇੰਨਾ ਕੁ ਪਿਆਰ ਦਿੱਤਾ, ਇੰਨੀ ਕੁ ਮੁਹੱਬਤ ਕੀਤੀ, ਉਹ ਅੱਜ ਵੀ ਸਾਨੂੰ ਯਾਦ ਕਰਦੇ ਆ। ਜੇ ਅਸੀਂ ਆਪਣੀ ਨੈਚੁਰਲ ਲਾਈਫ ਦੇ ਵਿੱਚ ਵੀ ਉੱਥੇ ਜਾਂਦੇ ਹਾਂ ਤਾਂ ਲੋਕ ਪਹਿਚਾਣ ਲੈਂਦੇ ਆ, ਉਹ ਖੜ੍ਹੇ ਹੋ ਕੇ ਸਾਨੂੰ ਪੁੱਛਦੇ, ਭਾਜੀ ਤੁਸੀਂ ਉਹੀ ਹੋ ਜਿਨ੍ਹਾਂ ਨੇ ਰਾਵਣ ਦਾ ਇੱਥੇ ਐਕਟ ਪਲੇ ਕੀਤਾ ਸੀਗਾ? ਅਤੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ। ਅਤੇ ਇੱਕ ਸਾਲ ਪਹਿਲੇ ਅਸੀਂ ਢਲਿਆਰੇ ਜਾ ਕੇ ਆਏ ਹਾਂ ਜੀ, ਦੇਰੇ ਲਾਗੇ।
ਹੂੰ
ਉੱਥੇ ਸਾਨੂੰ ਕੰਟੈਕਟ ਕੀਤਾ ਸੀਗਾ ਕੋਈ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੇ ਕੋਈ ਰਿਲੇਟਡ ਦੇ ਵਿੱਚ ਸੀਗੇ। ਉਹ ਕਹਿੰਦੇ ਵੀ ਅਸੀਂ ਇੱਥੇ ਰਮਾਇਣ ਸਾਡੇ ਕਦੀ ਨਹੀਂ ਹੋਈ, ਅਸੀਂ ਦੁਸਹਿਰਾ ਖੇਡਣਾ ਚਾਹੁੰਦੇ।
ਹੂੰ
ਉਹਨਾਂ ਨੇ ਵੀ ਸਾਡੀਆਂ ਇੱਦਾਂ ਹੀ ਫੇਸਬੁੱਕ 'ਤੇ ਰੀਲਾਂ ਦੇਖੀਆਂ ਸੀ ਅਤੇ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਫਿਰ ਤਲਵਾੜੇ ਆਏ, ਫਿਰ ਅਸੀਂ ਉੱਥੇ ਐਕਟ ਪਲੇ ਕਰਕੇ ਆਏ।
ਹੂੰ
ਉੱਥੇ ਹਿਮਾਚਲ ਵਾਸੀਆਂ ਨੇ ਸਾਨੂੰ ਇੰਨਾ ਕੁ ਪਿਆਰ ਦਿੱਤਾ, ਉਹ ਅੱਜ ਵੀ ਸਾਨੂੰ ਯਾਦ ਕਰਦੇ ਆ। ਜੇ ਅਸੀਂ ਉਸ ਰੋਡ ਤੋਂ ਕਿਤੇ ਬਗਲਾ ਮੁਖੀ, ਮਾਂ ਬਗਲਾ ਮੁਖੀ 'ਤੇ ਵੀ ਜਾਂਦੇ ਹਾਂ ਤਾਂ ਲੋਕ ਪਹਿਚਾਣ ਲੈਂਦੇ ਵੀ ਇਹ ਉਹੀ ਬੰਦੇ ਆ ਜਿਹੜੇ ਇੱਥੇ ਕਰਕੇ ਗਏ ਸੀ।
ਹੂੰ ਹੂੰ
ਅਤੇ ਇਸ ਸਾਲ ਸਾਨੂੰ ਫਿਰ ਨਿਯੋਤਾ ਆਇਆ ਜੀ, ਅਤੇ ਕੱਲ੍ਹ ਦੋ ਤਰੀਕ ਨੂੰ ਦੁਸਹਿਰਾ ਆ, ਅਤੇ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ ਅਤੇ ਪ੍ਰਭੂ ਦੇ ਚਰਨਾਂ ਨਾਲ ਜੁੜੋ।
ਲਾਡੀ ਜੀ, ਕਿੱਥੇ ਤੁਸੀਂ ਬੇਕਰੀ ਦਾ ਕੰਮ ਕਰਦੇ ਸੀ, ਦੁਕਾਨ ਦਾ ਕਾਰੋਬਾਰ ਕਰਦੇ ਸੀ, ਹੈ ਨਾ, ਇੱਕ ਪਾਸੇ ਇਸ ਪਾਸੇ ਨਾਲ ਇਸ ਕਿਤੇ ਨਾਲ ਜੁੜ ਜਾਣਾ, ਕਿਉਂਕਿ ਰਾਮਲੀਲਾ ਤਾਂ ਹਰ ਕੋਈ ਕਰਦਾ ਹੈ, ਹੈ ਨਾ, ਹਰ ਕੋਈ ਰੋਲ ਪਲੇ ਕਰਦਾ, ਬਹੁਤ ਵਧੀਆ ਕਰਦੇ ਨੇ।
ਹਾਂਜੀ,
ਅਸੀਂ ਉਹਨਾਂ ਨੂੰ ਵੀ ਜਿਹੜਾ ਅਸੀਂ ਸਲੂਟ ਕਰਦੇ ਹਾਂ, ਕਿਉਂਕਿ ਆਪਣੇ ਤੋਂ ਸਮੇਂ ਤੋਂ ਸਮਾਂ ਕੱਢ ਕੇ ਇੱਕ ਸਮਾਜ ਲਈ ਕੁਛ ਕਰਨਾ, ਕਿਉਂਕਿ ਰਾਮਲੀਲਾ ਇੱਕ ਅਕਸਰ ਕੋਈ ਰਾਮਲੀਲਾ ਇਹ ਨਹੀਂ ਹੈ ਕਿ ਰੋਲ ਪਲੇ ਕੀਤਾ ਜਾਂ ਹੋ ਗਈ ਤਾਂ ਚੱਲ ਗਏ। ਇਹਦੇ ਵਿੱਚ ਬਹੁਤ ਸਾਰੇ ਮੈਸੇਜ ਜਾਂ ਬੱਚਿਆਂ ਨੂੰ ਜਾਂ ਹੋਰ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਇਹ। ਪਰ ਤੁਸੀਂ ਜਿੱਦਾਂ ਪਲੇ ਰੋਲ ਪਲੇ ਕਰਦੇ ਹੋ, ਹੈ ਨਾ, ਐਜ਼ ਏ ਰਾਵਣ ਦਾ, ਪਰ ਕਦੀ ਸੋਚਿਆ ਕਿ ਇਹ ਜਿਹੜਾ ਇਹ ਮਨ ਮਨ ਦੇ ਵਿੱਚ ਨਹੀਂ ਆਇਆ ਕਿ ਜਿਹੜਾ ਇੰਨਾ ਲੋਕ ਮੈਨੂੰ ਪਿਆਰ ਦਿੰਦੇ ਨੇ, ਹੈ ਨਾ, ਕਦੀ ਭਾਵੁਕ ਭਾਵੁਕ ਵੀ ਹੋਏ ਉਸ ਪਲਾਂ ਨੂੰ ਯਾਦ ਕਰਕੇ, ਜਾਂ ਕਦੀ ਕਿਸੇ ਤੁਹਾਨੂੰ ਕੋਈ ਮਿਲਦਾ, ਜਾਂ ਕਿ ਤੁਸੀਂ ਮੈਂ ਸੁਣਿਆ ਜੱਫੀਆਂ ਵੀ ਪਾ ਲੈਂਦੇ ਨੇ ਲੋਕ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਪ੍ਰਭੂ ਇੱਛਾ ਤੋਂ ਬਿਨਾਂ, ਮੈਂ ਪਹਿਲੇ ਵੀ ਗੱਲ ਕਹੀ ਹੈ ਤੁਹਾਨੂੰ, ਪ੍ਰਭੂ ਇੱਛਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਜੀ। ਕੰਮਕਾਰ ਅਲੱਗ ਮੈਂ ਹੈਗਾ ਆ ਅਤੇ ਪ੍ਰਭੂ ਨਾਲ ਜੁੜਨਾ ਜਾਂ ਇਸ ਭਾਵਨਾ ਨਾਲ ਕੰਮ ਕਰਨਾ, ਇਹ ਪ੍ਰਭੂ ਇੱਛਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਜੇ ਅਸੀਂ ਇਹ ਦਸ ਦਿਨ ਪ੍ਰਭੂ ਦੇ ਨਾਂ ਦੇ ਕੱਢਦੇ ਹਾਂ ਜੀ, ਉਹ ਪ੍ਰਭੂ ਉਹ ਕਮੀ ਪੇਸ਼ੀ ਸਾਰੀ ਉਹ ਪ੍ਰਭੂ ਪੂਰੀ ਕਰਦਾ ਹੈ ਜੀ। ਅਤੇ ਮੈਨੂੰ ਸਾਰਿਆਂ ਨਾਲੋਂ ਵੱਧ ਸਹਿਯੋਗ ਮੇਰੇ ਪਰਿਵਾਰ ਦਾ ਆ, ਮੇਰੇ ਬੱਚਿਆਂ ਦਾ ਆ ਕਿ ਦਸ ਦਿਨ ਮੈਨੂੰ ਕੋਈ ਡਿਸਟਰਬ ਨਹੀਂ ਕਰਦੇ। ਮੇਰੇ ਬੱਚੇ ਹਲੇ ਪੜ੍ਹਦੇ ਆ, ਲੇਕਿਨ ਫਿਰ ਵੀ ਉਹ ਜੇ ਮੈਂ ਉੱਥੇ ਸਟੇਜ 'ਤੇ ਪਲੇਅ ਕਰਦਾ ਤਾਂ ਉਹ ਪਿੱਛੋਂ ਦੁਕਾਨ ਸੰਭਾਲਦੇ ਆ।
ਹੂੰ ਹੂੰ
ਇਹ ਸਭ ਉਹਨਾਂ ਦੀ ਪ੍ਰਭੂ ਰਾਮ ਜੀ ਦੀ ਕਿਰਪਾ ਹੈ ਜੀ ਸਾਡੇ 'ਤੇ।
ਬੱਚੇ ਵੀ ਕਰਦੇ?
ਹਾਂ, ਬੱਚੇ ਵੀ ਨਾਲ ਕਰਦੇ ਆ ਜੀ। ਮੇਰੇ ਦੋਨੋਂ ਬੇਟੇ ਆ, ਤਿੰਨ, ਦੋ ਬ੍ਰਦਰ ਦੇ ਆ, ਉਹ ਵੀ ਰਾਮਲੀਲਾ ਦੇ ਨਾਲ ਜੁੜੇ ਆ।
ਹੂੰ
ਮੇਰਾ ਬੇਟਾ ਇਸ ਵਾਰ ਮੇਰੇ ਨਾਲ ਕੁੰਭਕਰਨ ਦਾ ਰੋਲ ਕਰ ਰਿਹਾ, ਮੈਂ ਰਾਵਣ ਦਾ ਕਰ ਰਿਹਾ ਅਤੇ ਪਿਛਲੇ ਕੱਲ੍ਹ ਉਹਨੇ ਬਾਲੀ ਦਾ ਕੀਤਾ ਸੀਗਾ।
ਹੂੰ
ਅਤੇ ਗੁੜੀਆ ਮੇਰੀ ਸਟਾਫ ਨਰਸ ਹੈ ਜੀ ਮੱਕੜ ਹੋਸਪਿਟਲ, ਲੇਕਿਨ ਉਹ ਵੀ ਦਸ ਦਿਨ ਛੁੱਟੀਆਂ ਲੈ ਕੇ ਉੱਥੇ ਰਾਮਲੀਲਾ ਦੇ ਵਿੱਚ ਜਿੰਨੇ ਪਾਤਰ ਹੁੰਦੇ ਸਾਡੇ ਸਾਰਿਆਂ ਦਾ ਮੇਕਅਪ ਕਰਦੀ ਹੈ।
ਹੂੰ
ਮੇਰੀ ਜਿਹੜੀ ਵਾਈਫ ਹੈ ਉਹ ਘਰ ਕੋਈ ਵੀ ਸਟੇਜ ਦਾ ਕੋਈ ਕੰਮ ਹੈ, ਕਿਸੇ ਦੀ ਵਰਦੀ ਸੀਣੀ ਹੈ, ਕੁਛ ਵੀ ਕਰਨਾ, ਉਹ ਆਪਣਾ ਜਿਹੜੀ ਡਿਊਟੀ ਹੈ ਉਹ ਘਰ ਤੋਂ ਨਿਭਾਉਂਦੀ ਹੈ।
ਪੂਰਾ ਪਰਿਵਾਰ ਹੀ ਮੈਂ ਕਹਿ ਲਈਏ ਸਮਰਪਿਤ ਹੈਗਾ ਇਸ ਵੇਲੇ, ਹੈ ਨਾ?
ਹਾਂ ਹਾਂਜੀ ਹਾਂਜੀ। ਰਾਮਾਇਣ ਦੇ ਪ੍ਰਤੀ ਤਾਂ ਤੁਸੀਂ ਮਤਲਬ ਕਿ ਇੰਨਾ ਕੁ ਚਾਅ ਹੁੰਦਾ, ਜਿੱਦਾਂ ਕਿਸੇ ਦੇ ਘਰ ਕੋਈ ਬੇਟਾ ਪੈਦਾ ਹੁੰਦਾ ਨਾ ਜੀ, ਇੰਨਾ ਚਾਅ ਹੁੰਦਾ, ਉਸ ਤੋਂ ਵੱਧ ਦਸ ਗੁਣਾ ਚਾਅ ਸਾਨੂੰ ਜ਼ਿਆਦਾ ਆ ਇਸ ਦਿਨ ਦੀ।
ਇਹ ਦਿਨ ਦੀ ਉਡੀਕ ਵੀ ਹੁੰਦੀ ਹੈ ਕਿ?
ਮਤਲਬ ਕਿ ਜਿੱਦਾਂ ਤੁਸੀਂ ਸਮਝ ਲਓ ਵੀ ਇੰਨੀ ਕੁ ਉਡੀਕ ਹੁੰਦੀ ਹੈ ਵੀ ਅੱਵਲ ਤਾਂ ਸਾਰਾ ਸਾਲ ਹੀ ਇਹੀ ਗੱਲਾਂ ਚੱਲਦੀਆਂ ਵੀ ਅਸੀਂ ਇਸ ਸਾਲ ਇੱਕ ਇਹ ਕਰਨਾ, ਇਸ ਸਾਲ ਇਹ ਕਰਨਾ, ਲੇਕਿਨ ਜਨਮ ਅਸ਼ਟਮੀ ਤੋਂ ਪਹਿਲੇ ਜਿਹੜੇ ਦੋ ਮਹੀਨੇ ਹੁੰਦੇ ਆ, ਉਸ ਦਿਨ ਤੋਂ ਇਹ ਸਟਾਰਟ ਹੋ ਜਾਂਦਾ ਕੰਮ ਵੀ ਬੱਚੇ ਅਸੀਂ ਇਕੱਠੇ ਕਰੀਏ, ਨਵੇਂ ਬੱਚੇ ਛੋਟੇ ਜੋੜੀਏ, ਸਨਾਤਨ ਦੇ ਨਾਲ ਜੋੜੀਏ, ਇੱਕ ਅੱਛਾ ਮੈਸੇਜ ਜਾਵੇ।
ਹੂੰ ਹੂੰ
ਅਤੇ ਚਾਅ ਬਹੁਤ ਜ਼ਿਆਦਾ ਹੁੰਦਾ, ਜਿੱਦਾਂ ਘਰ ਦੇ ਵਿੱਚ ਕੋਈ ਵਿਆਹ ਰੱਖਿਆ ਹੁੰਦਾ ਅਤੇ ਵਿਆਹ ਤਿੰਨ ਦਿਨ ਦਾ ਹੁੰਦਾ ਜੀ, ਇਹ ਦੋ ਮਹੀਨੇ ਦਾ ਵਿਆਹ ਹੁੰਦਾ।
ਹੂੰ ਪਰ ਮੈਂ ਮੈਂ ਵੀ ਕਈ ਵਾਰ ਨਾ ਇਹ ਤੁਹਾਨੂੰ ਮਿਲਦੇ ਆ ਜਦੋਂ ਵੀ ਅਸੀਂ, ਕਿਉਂਕਿ ਸ਼ਹਿਰ ਦੇ ਇੱਕੋ ਸ਼ਹਿਰ ਦੇ ਰਹਿਣ ਵਾਲੇ ਹਾਂ ਨਾ, ਅਕਸਰ ਅਸੀਂ ਸਾਡੇ ਨਾਲ ਟੱਕਰੇ ਹੁੰਦੇ ਰਹਿੰਦੇ ਆ।
ਹਾਂਜੀ
ਸਾਨੂੰ ਇੱਦਾਂ ਲੱਗਦਾ ਕਿ ਹੁਣੇ ਮਤਲਬ ਕਿ ਤੁਸੀਂ ਉਹ ਰੋਲ ਪਲੇ ਕਰਕੇ ਹਟੇ ਹੋ ਤੇ ਅਗਲੀ ਵੀ ਤਿਆਰੀ ਚੱਲ ਰਹੀ ਹੈ। ਕੋਈ ਸਮਾਂ ਪਤਾ ਹੀ ਨਹੀਂ ਚੱਲਦਾ ਕਿਸ ਤਰੀਕੇ ਨਾਲ ਬੀਤ ਜਾਂਦਾ ਹੈ ਨਾ। ਉਹ ਪਿਛਲੇ ਸਾਲ ਦਾ ਹਲੇ ਗੱਲਾਂ ਕਰਦਾ ਕਰਦਾ ਬੰਦਾ ਰਹਿ ਜਾਂਦਾ, ਡੇਢ ਦੋ ਮਹੀਨੇ ਤਿੰਨ ਮਹੀਨੇ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਉਸ ਵੇਲੇ ਇਹ ਕੀਤਾ ਸੀ, ਇਹ ਕੀਤਾ ਸੀ, ਇੱਥੇ ਗਏ ਸੀਗੇ, ਪਰ ਉਹ ਸਮਾਂ ਨਿਕਲਦਾ ਕਿਸ ਤਰੀਕੇ ਨਾਲ ਦੁਬਾਰਾ ਉਹ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹੁਣ ਰਾਮਲੀਲਾ ਹੋਈਆਂ, ਹੁਣ ਮੈਨੂੰ ਲੱਗਦਾ Dussehra ਹੋ ਜਾਣਾ, ਫਿਰ ਉਹ ਤੋਂ ਬਾਅਦ ਤੁਸੀਂ ਵੱਖ ਵੱਖ ਜਗ੍ਹਾ 'ਤੇ ਜਾਂਦੇ ਹੋ ਕਿਉਂਕਿ ਹੈ ਨਾ ਬੁਲਾਉਂਦੇ, ਪਿਆਰ ਇਹਨਾਂ ਦਿੰਦੇ ਨੇ, ਸਮਾਂ ਨਿਕਲਦਾ ਤਾਂ ਪਤਾ ਨਹੀਂ ਚੱਲਦਾ।
ਹਾਂਜੀ ਹਾਂਜੀ। ਸਮਾਂ ਇੱਦਾਂ ਜੀ, ਦੇਖੋ ਹੁਣ ਆਹ ਰਾਮਲੀਲਾ ਖਤਮ ਹੋਣੀ ਹੈ, ਦੋ ਢਾਈ ਤਿੰਨ ਮਹੀਨੇ ਰੀਲਾਂ ਹੀ ਚੱਲਦੀਆਂ ਰਹਿਣੀਆਂ ਆਪਣੀਆਂ, ਜਿਹੜੀਆਂ ਫੇਸਬੁੱਕ 'ਤੇ ਹੋ ਗਈਆਂ, ਸੋਸ਼ਲ ਮੀਡੀਆ 'ਤੇ ਹੋ ਗਈਆਂ।
ਹੂੰ
ਲੋਕੀ ਦੁਕਾਨ 'ਤੇ ਆਉਂਦੇ ਆ ਕਈ, ਹੁਣ ਤਾਂ ਚਲੋ ਆਪਣੀਆਂ ਜਿੱਦਾਂ ਦਾ ਗੈਟਅਪ ਰਾਵਣ ਦਾ ਹੈਗਾ ਉੱਦਾਂ ਦਾ ਬਣਾਇਆ ਪਿਆ, ਉਸ ਤੋਂ ਬਾਅਦ ਇਹ ਕਟਿੰਗ ਕੁਟਿੰਗ ਕਰਾ ਦੇਣੀ, ਲੇਕਿਨ ਲੋਕੀ ਫਿਰ ਵੀ ਸਾਨੂੰ ਪਛਾਣ ਲੈਂਦੇ ਵੀ ਇਹ ਉਹੀ ਬੰਦਾ ਆ।
ਪਰ ਮੈਨੂੰ ਤਾਂ ਨਹੀਂ ਗੱਲ, ਤੁਸੀਂ ਕਹਿੰਦੇ ਕਟਿੰਗ ਕਰਾ ਲੈਣੇ, ਇਹ ਰੱਖਦੇ ਪੂਰਾ ਰੱਖਦੇ ਜਾਂ ਕਟਾ ਲੈਣਾ ਇਹਨਾਂ ਨੂੰ?
ਨਹੀਂ, ਇਹ ਦੀਵਾਲੀ ਤੋਂ ਬਾਅਦ ਮੈਂ ਕਟਾ ਲੈਣੀ ਹੈ ਜੀ।
ਮੇਰੇ ਹਿਸਾਬ ਨਾਲ ਜ਼ਿਆਦਾ ਰੱਖੋਗੇ ਤਾਂ ਵਧੀਆ ਲੱਗਦੇ ਹੋ ਤੁਸੀਂ। ਪਤਾ ਗੱਲ ਕੀ ਹੈ, ਮੈਂ ਤੁਹਾਡੀਆਂ ਦੇਖੀਆਂ ਵੀਡੀਓ, ਕਿਉਂਕਿ ਮੈਂ ਨਾ ਤੁਹਾਡਾ ਰੋਲ ਦੇਖ ਰਿਹਾ ਸੀਗਾ ਤਾਂ ਉਹਦੇ ਵਿੱਚ ਮੈਨੂੰ ਇੱਦਾਂ ਲੱਗਿਆ ਕਿ ਇਹ ਉੱਦਾਂ ਨਾ ਆਰਟੀਫਿਸ਼ੀਅਲ ਨਾ ਹੋਵੇ, ਪਰ ਮੈਂ ਜਦੋਂ ਐਨ ਜ਼ੂਮ ਕਰਕੇ ਦੇਖਿਆ ਫਿਰ ਮੈਨੂੰ ਲੱਗਿਆ ਕਿ ਇਹਨਾਂ ਨੇ ਰੱਖੀਆਂ। ਪਰ ਇਹ ਅੱਗੇ ਤੁਹਾਡੀ ਸੋਚਣੀ, ਤੁਸੀਂ ਕਟਾਉਣਾ ਨਹੀਂ ਕਟਾਉਣਾ, ਪਰ ਜ਼ਿਆਦਾ ਇਹਦੇ ਵਿੱਚ ਜ਼ਿਆਦਾ ਸੋਹਣੇ ਲੱਗਦੇ ਹੋ ਤੁਸੀਂ, ਠੀਕ ਹੈ ਨਾ?
ਚਲੋ ਇਹ ਸਭ ਤੁਹਾਡਾ ਪਿਆਰ ਹੈ ਜੀ, ਆਪ ਲੋਕਾਂ ਦਾ ਪਿਆਰ ਹੈ ਸਾਰਾ, ਇਹ ਮੁਹੱਬਤ ਕਰਦੇ ਲੋਕ ਸਾਰੇ। ਅਤੇ ਦੁਕਾਨ 'ਤੇ ਵੀ ਜਿਸ ਲਈ ਅਸੀਂ ਕੰਮ ਕਰਦੇ, ਲੋਕੀ ਪਹਿਚਾਣਦੇ ਆ ਵੀ ਇਹ ਉਹੀ ਆ, ਫਿਰ ਉਹ ਪੁੱਛਦੇ ਆ ਵੀ ਭਾਜੀ ਤੁਸੀਂ ਉਹੀ ਆ ਜਿਹੜੇ ਰਾਵਣ ਦਾ ਰੋਲ ਕਰਦੇ ਆ। ਤਾਂ ਆਪਣੇ ਆਪ ਨੂੰ ਫਿਰ ਥੋੜ੍ਹਾ ਦੁਕਾਨਦਾਰੀ ਹੁੰਦੀ, ਨਾਲ ਲੇਡੀਜ਼ ਵੀ ਆਉਂਦੀਆਂ, ਕਈ ਆਉਂਦੀਆਂ, ਫਿਰ ਕਿਸੇ ਤਰ੍ਹਾਂ ਦਾ ਹੁੰਦਾ, ਕਿਸੇ ਵੇਲੇ ਲੁਕਾਉਣਾ ਵੀ ਪੈਂਦਾ ਅਤੇ ਕਿਸੇ ਵੇਲੇ ਲੋਕੀ ਜੇ ਪਿਆਰ ਹੀ ਇੰਨਾ ਕਰਦੇ ਫਿਰ ਦੱਸਣਾ ਵੀ ਪੈਂਦਾ, ਹਾਂਜੀ ਉਹੀ ਹੈ ਜੀ ਆਪ।
ਨਹੀਂ, ਬਾਜ਼ਾਰ ਚੋਂ ਲੰਘਦੇ ਹੋ ਜਾਂ ਸ਼ਹਿਰ ਦੇ ਵਿੱਚੋਂ ਲੰਘਦੇ, ਤੁਸੀਂ ਪਹਿਲੇ ਵੀ ਕਿਹਾ ਸੀ ਕਿਤੇ ਜਾਂਦੇ ਪਛਾਣ ਜਾਂਦੇ ਨੇ, ਪਰ ਉਹ ਮੂਮੈਂਟ ਜਿਹੜੀ, ਕਿਉਂਕਿ ਸਭ ਤੋਂ ਵੱਡੀ ਮੂਮੈਂਟ ਹੈ, ਕਹਿੰਦੇ ਨਾ ਇਨਸਾਨ ਨੇ ਜ਼ਿੰਦਗੀ ਦੇ ਵਿੱਚ ਜੇ ਇੱਜ਼ਤ ਕਮਾ ਲਈ ਤਾਂ ਸਭ ਕੁਝ ਕਮਾ ਲਿਆ।
ਬੱਚੇ ਜਿਹੜੇ
ਉਹਦੇ ਕੋਲ ਪੈਸੇ ਨਹੀਂ ਹੈਗੇ, ਜ਼ਿੰਦਗੀ ਦਾ ਗੁਜ਼ਾਰਾ ਕਰ ਸਕਦਾ, ਪਰ ਜੇ ਇੱਜ਼ਤ ਨਹੀਂ ਹੈ ਤੇ ਹਰ ਵੇਲੇ ਤਾਨੇ ਪੈਂਦੇ ਨੇ।
ਹਾਂਜੀ ਹਾਂਜੀ
ਪਰ ਇਹ ਤੁਸੀਂ ਇੱਜ਼ਤ ਕਮਾਈ ਹੋ, ਇੱਜ਼ਤ ਤੁਸੀਂ ਇੱਕ ਉਸ ਪਲੇਟਫਾਰਮ ਤੋਂ ਜਾ ਕੇ ਕਮਾਈ ਜਿਸ ਦੇ ਨਾਲ ਤੁਸੀਂ ਇੱਕ ਮੈਸੇਜ ਵੀ ਦੇ ਰਹੇ ਹੋ, ਇੱਕ ਚੰਗੇ ਪਾਸੇ ਵੀ ਜੋੜ ਰਹੇ ਹੋ।
ਹਾਂਜੀ ਹਾਂਜੀ
ਪਰ ਉਹ ਜਿਹੜੀ ਮੂਵਮੈਂਟ ਹੈਗੀ ਆ, ਇਹ ਇਸ ਰਿਸਪੈਕਟ ਦੀ ਮੂਵਮੈਂਟ ਆ, ਲੋਕ ਇੰਨਾ ਪਿਆਰ ਦਿੰਦੇ ਨੇ, ਕਿਸ ਤਰ੍ਹਾਂ ਉਸ ਵੇਲੇ ਅੰਦਰੋਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਹਾਂਜੀ ਬਹੁਤ ਅੱਛਾ ਮਹਿਸੂਸ ਹੁੰਦਾ ਜੀ, ਬਹੁਤ ਅੱਛਾ। ਮਤਲਬ ਕਿ ਇੱਦਾਂ ਦਾ ਮਹਿਸੂਸ ਹੁੰਦਾ ਆ ਵੀ ਲੋਕੀ ਇੰਨਾ ਪਿਆਰ ਕਰਦੇ ਆ ਸਾਨੂੰ, ਅਸੀਂ ਇਸ ਲਾਇਕ ਨਹੀਂ ਹੈ ਪਰ ਜਿੰਨਾ ਲੋਕੀ ਸਾਨੂੰ ਪਿਆਰ ਕਰਦੇ ਆ ਜੀ। ਛੋਟੇ ਛੋਟੇ ਬੱਚੇ ਜਿਸ ਅਸੀਂ ਬਾਜ਼ਾਰ ਦੇ ਵਿੱਚੋਂ ਜਾਂਦੇ ਹਾਂ, ਛੋਟੇ ਛੋਟੇ ਬੱਚੇ ਹੁੰਦੇ ਆਪਣੇ ਪਾਪਾ ਮੰਮੀ ਦੇ ਨਾਲ ਮੋਟਰਸਾਈਕਲ 'ਤੇ, ਬਾਈਕ 'ਤੇ ਜੇ ਕਿਤੇ ਸਮਾਨ ਦੇਣ ਗਏ ਆ ਤਾਂ ਦੂਰੋਂ ਕਹਿੰਦੇ ਉਹ ਗਏ ਰਾਵਣ ਅੰਕਲ, ਲਾਡੀ ਰਾਵਣ ਉਹ ਗਏ। ਤਾਂ ਆਪਣੇ ਆਪ ਨੂੰ ਬੜਾ ਫਖਰ ਮਹਿਸੂਸ ਹੁੰਦਾ ਵੀ ਚਲੋ ਪ੍ਰਭੂ ਰਾਮ ਦੀ ਕਿਰਪਾ ਨਾਲ ਕੋਈ ਸਾਨੂੰ ਵੀ ਅੱਜ ਇੱਥੇ ਤੱਕ ਪਹੁੰਚਾਇਆ ਪ੍ਰਭੂ ਰਾਮ ਜੀ ਨੇ। ਤਾਂ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਪ੍ਰਭੂ ਰਾਮ ਜੀ ਦਾ। ਅਸੀਂ ਇਸ ਲਾਇਕ ਨਹੀਂ ਸੀ ਪਰ ਉਹਨਾਂ ਨੇ ਸਾਨੂੰ ਇਸ ਲਾਇਕ ਕੀਤਾ।
ਸੋਸ਼ਲ ਮੀਡੀਆ ਦੇ ਵੀ ਬਹੁਤ ਯੋਗਦਾਨ ਰਿਹਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਸੋਸ਼ਲ ਮੀਡੀਆ ਦਾ ਨੜਿਨਵੇਂ ਪਰਸੈਂਟ ਸੋਸ਼ਲ ਮੀਡੀਆ ਦਾ ਇਹ ਹੈਗਾ ਜੀ। ਪਹਿਲੇ ਵੀ ਰੋਲ ਕਰਦੇ ਸੀਗੇ, ਚਾਲੀ ਸਾਲ ਹੋ ਗਿਆ ਰੋਲ ਕਰਦਿਆਂ ਨੂੰ, ਲੇਕਿਨ ਆ ਜਦੋਂ ਦੀ ਮੋਬਾਈਲ ਕ੍ਰਾਂਤੀ ਆਈ ਹੈ ਉਸ ਤੋਂ ਬਾਅਦ ਤਾਂ ਇਹ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਤਾ।
ਲੱਗਦਾ ਨਹੀਂ ਜਿਹਦਾ ਟੈਲੈਂਟ ਆ ਲੁਕਿਆ ਹੋਇਆ, ਉਹ ਆ ਸੋਸ਼ਲ ਮੀਡੀਆ ਨੇ ਉਹ ਸੁਖਾਲਾ ਕਰਤਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮਤਲਬ ਕਿ ਅਸੀਂ ਬਲੀਵ ਨਹੀਂ ਸੀ ਕਰ ਸਕਦੇ। ਪਹਿਲੇ ਵੀ ਤਾਂ ਅਸੀਂ ਰੋਲ ਕਰਦੇ ਸੀ ਪਰ ਇੰਨਾ ਸੋਸ਼ਲ ਮੀਡੀਆ ਤੋਂ ਬਗੈਰ ਨਹੀਂ ਸੀ ਵਾਇਰਲ ਹੁੰਦੇ।
ਪਹਿਲੇ ਲੱਖਾਂ ਰੁਪਏ ਲੋਕ ਕਹਿੰਦੇ ਖਰਚਣੇ ਪੈਂਦੇ ਸੀਗੇ ਨਾ ਇਸ ਆਪਣੇ ਆਪ ਨੂੰ ਫੇਮਸ ਕਰਨ ਲਈ।
ਹਾਂਜੀ, ਪਹਿਲੇ ਪਹਿਲੇ ਰਹਿੰਦਾ ਸੀਗਾ ਜੀ ਸਿਰਫ ਫੋਟੋ ਸੈਸ਼ਨ 'ਤੇ, ਉਹ ਵੀ ਤੁਸੀਂ ਘਰ ਰੱਖ ਸਕਦੇ ਸੀਗੇ ਜਦੋਂ ਤੁਹਾਡਾ ਦਿਲ ਕੀਤਾ ਐਲਬਮ ਦੇਖ ਲਈ, ਠੀਕ ਹੈ ਨਾ ਜੀ। ਜਦੋਂ ਦੀ ਇਲੈਕਟ੍ਰੋਨਿਕ ਮੀਡੀਆ ਆਇਆ ਉਸ ਉਸ ਦਿਨ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਣ ਲੱਗਾ ਬੰਦਾ ਕਿਹੜਾ ਬੰਦਾ ਕਿਸ ਜਗ੍ਹਾ 'ਤੇ ਸਟੈਂਡ ਕਰਦਾ।
ਹੂੰ ਬਿਲਕੁਲ। ਮੈਂ ਇੱਕ ਚੀਜ਼ ਹੈ ਨਾ ਕਿ ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਹੈ, YouTube ਹੈ, ਇੰਸਟਾਗ੍ਰਾਮ ਹੈ, ਟਵਿੱਟਰ ਹੈ, ਬਹੁਤ ਸਾਰੇ ਸੋਸ਼ਲ ਪਲੇਟਫਾਰਮ ਹੈਗੇ।
ਹਾਂਜੀ ਹਾਂਜੀ ਹਾਂਜੀ
ਇੰਸਟਾਗ੍ਰਾਮ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿੱਲੇ ਤੁਸੀਂ ਕਿਉਂਕਿ ਟੀ ਵੀ ਦੇ ਵਿੱਚ ਦੇਖਣਾ, ਉਹ ਬੰਦਾ ਆਪਣੀ ਭਾਵਨਾ ਜਾਂ ਆਪਣਾ ਜੇ ਤੁਹਾਡਾ ਪ੍ਰਤੀ ਰਿਐਕਟ ਆ ਉਹ ਰੱਖ ਨਹੀਂ ਸਕਦਾ, ਪਰ ਸੋਸ਼ਲ ਮੀਡੀਆ ਤੇ ਤੁਸੀਂ YouTube ਤੇ ਲੈ ਲਈ ਜਾਂ ਖਾਸ ਕਰਕੇ ਫੇਸਬੁੱਕ ਜਾਂ ਇੰਸਟਾਗ੍ਰਾਮ ਬਹੁਤ ਜ਼ਿਆਦਾ ਫੇਮਸ ਨੇ ਇਸ ਵੇਲੇ ਜਿਹੜੇ ਹੈ ਨਾ ਉਹ ਪਲੇਟਫਾਰਮ ਨੇ।
ਤੁਸੀਂ ਰੋਲ ਪਲੇ ਕੀਤਾ, ਤੁਹਾਡੀ ਵੀਡੀਓ ਚੱਲ ਰਹੀ ਹੈ ਤੇ ਥੱਲੇ ਲੋਕ ਆਪਣੀ ਰਾਏ ਵੀ ਦੇ ਰਹੇ ਨੇ, ਤੁਹਾਨੂੰ ਚੰਗਾ ਕਹਿਣ ਵਾਲੇ ਚੰਗਾ ਲਿਖ ਰਹੇ ਨੇ, ਮਾੜੇ ਕਹਿਣ ਵਾਲੇ ਵੀ ਹੁੰਦੇ ਹਨ, ਥੋੜ੍ਹਾ ਬਹੁਤ ਲਿਖ ਦਿੰਦੇ ਨੇ, ਹਨਾ, ਇਹ ਦੋ ਦੋਨੋਂ ਪੱਖ ਹੈਗੇ ਆ।
ਹਾਂਜੀ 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 ਹਾਂਜੀ
ਪਰ ਇਹਦੇ ਨਾਲ ਬਹੁਤ ਚੀਜ਼ਾਂ ਇੱਕ ਇਨਸਾਨ ਨੂੰ ਵੀ ਪਤਾ ਲੱਗਣ ਲੱਗ ਪਿਆ ਆਪਣੇ ਬਾਰੇ ਕਿ ਉਹ ਕਿਸ ਤਰ੍ਹਾਂ ਦਾ ਹੈਗਾ। ਇਹ ਇਹ ਚੀਜ਼ ਦੀ ਬਹੁਤ ਵਧੀਆ ਦੇਣ ਰਹੀ ਹੈ ਮੈਨੂੰ ਲੱਗਦਾ ਸੋਸ਼ਲ ਮੀਡੀਆ ਦੀ।
ਹਾਂਜੀ। ਮੈਂ ਕਿਹਾ ਭਾਜੀ, ਬੰਦੇ ਨੂੰ ਆਪਣੇ ਆਪ ਨੂੰ ਕਿਸੇ ਵੇਲੇ ਨਹੀਂ ਪਤਾ ਹੁੰਦਾ ਵੀ ਬੰਦਾ ਕਿਹੜੀ ਜਗ੍ਹਾ 'ਤੇ ਸਟੈਂਡ ਹੁੰਦਾ।
ਹੂੰ
ਇੱਕ ਸੋਸ਼ਲ ਮੀਡੀਆ ਇੱਦਾਂ ਦਾ ਪਲੇਟਫਾਰਮ ਹੈ, ਉਹ 'ਚ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿੱਥੇ ਸਟੈਂਡ ਕਰਦਾ, ਇਹਦੀ ਭਾਵਨਾ ਕੀ ਹੈ, ਇਹਦੀ ਦਿਲ ਦੀ ਮਨਸ਼ਾ ਕੀ ਹੈ, ਇਹਦੀ ਭਾਵਨਾ ਕੀ ਹੈ, ਪ੍ਰਭੂ ਦੇ ਪ੍ਰਤੀ ਪਿਆਰ ਕੀ ਹੈ ਜਾਂ ਸਮਾਜ ਦੇ ਪ੍ਰਤੀ ਕੀ ਦੇਣ ਹੈ ਇਸ ਬੰਦੇ ਦੀ।
ਹੂੰ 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 ਹੂੰ
ਅਤੇ ਸੋਸ਼ਲ ਮੀਡੀਆ ਹੀ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿਹੜਾ ਬੰਦੇ ਨੂੰ ਬਿਲਕੁਲ ਵਧੀਆ ਢੰਗ ਨਾਲ ਪੇਸ਼ ਕਰ ਸਕਦਾ।
ਤੁਸੀਂ ਦੱਸਿਆ ਪਹਿਲੇ ਵੀ ਕਿ ਬਹੁਤ ਦੂਰ ਦੂਰ ਤੱਕ ਤੁਹਾਡੀਆਂ ਵੀਡੀਓਸ ਰੀਲਾਂ ਦੇਖਦੇ ਨੇ। ਤੁਸੀਂ ਜਿਸ ਤਰ੍ਹਾਂ ਪਹਿਲੇ ਜ਼ਿਕਰ ਕੀਤਾ ਕਿ ਹੈ ਨਾ ਦਾਰਾ ਸਿੰਘ ਦੇ ਬੇਟੇ ਉਹ ਵੀ ਹੈ ਨਾ ਦੇਖਦੇ, ਲਵ ਕੁਸ਼ ਜਿਹੜੀ ਕਮੇਟੀ ਹੈਗੀ ਦਿੱਲੀ ਦੇ ਵਿੱਚ, ਉਹ ਕੀ ਕਿਸ ਤਰ੍ਹਾਂ ਤੁਹਾਡੀਆਂ ਵੀਡੀਓ ਮੰਗਾਈਆਂ ਉਹਨਾਂ ਨੇ, ਕਿਸ ਤਰ੍ਹਾਂ ਉਹਨਾਂ ਨੂੰ?
ਇੱਦਾਂ ਜੀ, ਮੈਂ ਜਿਹੜਾ ਮੈਂ ਰੋਲ ਪਹਿਲੇ ਐਕਟ ਪਲੇ ਕਰਦਾ ਸੀਗਾ, ਜੋ ਵੀ ਰਾਵਣ ਦਾ ਹੋਇਆ ਦੂਸਰਾ, ਮੈਂ ਫੇਸਬੁੱਕ 'ਤੇ ਨਾ ਵਿਦ ਨੰਬਰ ਆਪਣਾ ਪਾਉਂਦਾ ਸੀ। ਅਤੇ ਉਹ ਜਿਸ ਵੇਲੇ ਫੇਸਬੁੱਕ ਹੁਣ ਇੱਕ ਵਾਰੀ ਰੀਲ ਚੱਲ ਗਈ, ਉਹ ਪੂਰੇ ਵਰਲਡ ਦੇ ਵਿੱਚ ਚੱਲਣੀ ਆ, ਔਰ ਜਿਹੜੇ ਜਿਹੜੇ ਬੰਦੇ ਇਸ ਚੀਜ਼ ਨੂੰ ਪਿਆਰ ਕਰਦੇ ਆ, ਉਹ ਦੇਖਦੇ ਆ, ਉਹਨੂੰ ਲਾਈਕ ਕਰਦੇ। ਫਿਰ ਮੇਰਾ ਨੰਬਰ ਉੱਤੇ ਮੈਂਸ਼ਨ ਹੁੰਦਾ ਸੀ, ਉਹ ਨੰਬਰ ਉੱਥੋਂ ਚੱਕ ਕੇ ਫਿਰ ਮੈਨੂੰ ਕਾਲ ਕਰਦੇ ਸੀ। ਮੈਂ ਪਹਿਲੇ ਵੀ ਤੁਹਾਨੂੰ ਦੱਸਿਆ, ਮੈਨੂੰ ਰਾਤੀ America ਤੋਂ ਫੋਨ ਆਇਆ, ਉਹ ਸ਼ਾਇਦ ਦਸੂਹੇ ਦੇ ਬੰਦੇ ਆ ਭਾਜੀ ਹੁਣੀ, ਸੋਨੂੰ ਭਾਜੀ, ਅਤੇ ਉਹਨਾਂ ਨੇ ਕੰਟੈਕਟ ਕੀਤਾ ਮੈਨੂੰ, ਮੇਰੇ ਨਾਲ ਦਸ ਮਿੰਟ ਗੱਲ ਵੀ ਹੋਈ।
ਹੂੰ
ਹੋਸਪਿਟਲ ਦੇ ਵਿੱਚ ਉਹ ਕੰਮ ਕਰਦੇ ਆ ਉੱਥੇ America ਦੇ ਵਿੱਚ, ਅਤੇ ਉਹ ਇੰਨਾ ਪਿਆਰ ਕਰਦੇ ਸੀਗੇ, ਕਹਿੰਦੇ ਭਾਜੀ ਮੇਰੇ ਪੰਜ ਸੱਤ ਸਾਲ ਤੋਂ ਸੀਗਾ ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਹੂੰ
ਫਿਰ ਉਹਨਾਂ ਨੇ ਮੈਨੂੰ ਮੈਸੇਂਜਰ 'ਤੇ ਮੈਸੇਜ ਕੀਤਾ, ਮੈਂ ਉਹਨਾਂ ਨੂੰ ਨੰਬਰ ਦਿੱਤਾ, ਵਿਦਨ ਉਹਨਾਂ ਨੇ ਦਸ ਮਿੰਟ ਦੇ ਵਿੱਚ ਮੈਨੂੰ ਕਾਲ ਕੀਤੀ ਰਾਤੀ ਸੱਤ ਵੱਜ ਕੇ ਸੱਤ ਮਿੰਟ 'ਤੇ ਕਾਲ ਆਈ।
ਹੂੰ
ਉਹ ਇੰਨਾ ਪਿਆਰ ਕਰਦੇ ਸੀ, ਆਪਣੇ ਆਪ ਨੂੰ ਇਹ ਮਹਿਸੂਸ ਹੋਇਆ ਵੀ ਚਲੋ ਇਕੱਲਾ ਸਾਡਾ Punjab ਜਾਂ ਭਾਰਤ ਨਹੀਂ, ਬਾਹਰ ਵੀ ਲੋਕੀ ਪਿਆਰ ਕਰਦੇ ਆ।
ਬਹੁਤ ਦੇਸ਼ਾਂ ਵਿਦੇਸ਼ਾਂ ਤੱਕ। ਮੈਂ ਤੁਹਾਡੇ ਨਾਲ ਪਹਿਲੇ ਵੀ ਸਾਰੀ ਗੱਲ ਕਰਨੀ ਸੀਗੀ ਤੁਹਾਡਾ, ਮੈਂ ਜਿਹੜੇ ਵੀਡੀਓ ਨਾ ਤੁਹਾਡੀਆਂ ਦੇਖਦਾ ਰਹਿੰਦਾ ਅਕਸਰ, ਕਿਉਂਕਿ ਇਕੱਲੇ ਤੁਸੀਂ ਜਿਹੜਾ ਜਿਹੜੇ ਤਾਂ ਲੋਕ ਜਿਹੜਾ ਸਾਡੇ ਸੋਸ਼ਲ ਮੀਡੀਆ ਹੈਂਡਲਰ ਹੈ, ਇਨਫਲੂਐਂਸਰ ਹੈ, ਯੂਟਿਊਬਰ ਹੈ, ਆਪਣੇ ਪੇਜਾਂ 'ਤੇ ਪਾਉਂਦੇ ਨੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਉਹਨਾਂ ਤੋਂ ਚੱਕ ਕੇ ਲੋਕ ਅਲੱਗ-ਅਲੱਗ, ਜਿੱਦਾਂ ਕੋਈ ਮਹਾਰਾਸ਼ਟਰ ਦੇ ਵਿੱਚ ਪਾ ਰਿਹਾ, ਕੋਈ ਆਪਣੇ ਮੱਧਿਆ ਪ੍ਰਦੇਸ਼ 'ਚ ਬੈਠਾ ਹੋਇਆ, ਕੋਈ ਦਿੱਲੀ ਬੈਠਾ, ਉਹ ਵੀਡੀਓ ਚੱਕ ਕੇ ਪਾਉਂਦਾ।
ਹਾਂਜੀ ਹਾਂਜੀ ਹਾਂਜੀ
ਤਾਂ ਮੈਂ ਕਮੈਂਟ ਬਹੁਤ ਸਾਰੇ ਦੇਖੇ, ਕੋਈ ਐਮ ਪੀ ਦੇ ਵਿੱਚ, ਮੱਧਿਆ ਪ੍ਰਦੇਸ਼ ਦੇ ਵਿੱਚ ਕਮੈਂਟ ਕਰ ਰਿਹਾ ਸੀ, ਕਹਿੰਦੇ ਇਹ ਹੁੰਦੇ ਆ ਅਸਲ ਦੇ ਰਿਐਕਟ, ਇਹ ਮਤਲਬ ਬਹੁਤ ਤੁਹਾਡੀ ਤਾਰੀਫ ਕੀਤੀ ਹੋਈ ਸੀ। ਹੁਣ ਮੈਂ ਬਹੁਤ ਸਾਰੇ ਕਮੈਂਟ ਜਿਹੜੇ ਅਦਰ ਸਟੇਟਾਂ 'ਚੋਂ ਦੇਖੇ ਤੁਹਾਡੇ ਪ੍ਰਤੀ ਕਿ ਲੋਕਾਂ ਨੇ ਤੁਹਾਡੀ ਬਹੁਤ ਪ੍ਰੇਜ਼ ਕੀਤੀ ਕਿ ਇਹ ਐਕਟ ਜਿਹੜਾ ਇਸ ਤਰੀਕੇ ਨਾਲ ਪਲੇ ਕੀਤਾ ਜਾਂਦਾ ਇਹ ਬਹੁਤ ਇੱਕ ਜਿਹੜਾ ਇੱਕ ਕਹਿ ਲਈਏ ਨੈਚੁਰਲ ਤਰੀਕੇ ਦੇ ਨਾਲ ਵੀ, ਤੇ ਦੂਸਰੇ ਪਾਸੇ ਕਿ ਵਾਕਈ ਜਿਹੜਾ ਦਿਲ ਦੇ ਅੰਦਰੋਂ ਜਿਹੜੀ ਤੁਹਾਡੀ ਅੰਦਰੋਂ ਜਿਹੜੀਆਂ ਭਾਵਨਾਵਾਂ ਉਹ ਸਾਹਮਣੇ ਬਾਹਰ ਆਉਂਦੀਆਂ ਨੇ।
ਹਾਂਜੀ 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 ਇਹ ਸਭ ਲੋਕਾਂ ਦਾ ਪਿਆਰ ਹੈ ਜੀ, ਮੁਹੱਬਤ ਹੈ। ਜੇ ਤੁਸੀਂ ਅੱਛਾ ਕੰਮ ਕਰੋਗੇ ਤੇ ਤੁਹਾਨੂੰ ਦੇਖੋ, ਤੁਸੀਂ ਜੇ ਫੈਮਿਲੀ ਦੇ ਵਿੱਚ ਰਹਿ ਰਹੇ ਹੋ, ਜੇ ਤੁਸੀਂ ਅੱਛਾ ਕੰਮ ਕਰੋਗੇ ਤੁਹਾਡੇ ਮਾਂ ਪਿਓ ਵੀ ਤੁਹਾਨੂੰ ਐਪਰੀਸ਼ੀਏਟ ਕਰਨਗੇ। ਜੇ ਸਮਾਜ ਦੇ ਪ੍ਰਤੀ ਤੁਸੀਂ ਕਰ ਰਹੇ ਹੋ ਤੇ ਸਮਾਜ ਵੀ ਤੁਹਾਨੂੰ ਪਿਆਰ ਦੇਗਾ। ਜੇ ਸਮਾਜ ਦੇ ਪ੍ਰਤੀ ਤੁਸੀਂ ਗਲਤ ਮੈਸੇਜ ਦੇ ਰਹੇ ਹੋ ਤੇ ਤੁਹਾਨੂੰ ਹਰੇਕ ਨੇ ਮਾੜਾ ਕਹਿਣਾ ਜੀ।
ਜੇ ਅੱਛਾ ਕੰਮ ਕਰੋਗੇ ਤੇ ਅੱਛਾ ਕਹਿਣਾ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਰਾਮਲੀਲਾ ਦੇ ਪ੍ਰਤੀ ਨਾਲ ਜੁੜੇ ਆ, ਰਾਮਲੀਲਾ ਦੇ ਨਾਲ ਮੰਚਨ ਦੇ ਨਾਲ ਜੁੜੇ ਆ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਮੈਂ ਇੱਕ ਦੋ ਰੀਲਾਂ ਵਿੱਚ ਦੇਖੀਆਂ, ਇੰਸਟਾ 'ਤੇ ਵੀ ਦੇਖੀਆਂ, ਸਨੈਪਚੈਟ 'ਤੇ ਵੀ ਦੇਖੀਆਂ, ਫੇਸਬੁੱਕ 'ਤੇ ਵੀ ਦੇਖੀਆਂ, ਉਹ ਫਿਲਮੀ ਗਾਣੇ ਲਾਉਂਦੇ, ਕੋਈ ਪੰਜਾਬੀ ਗਾਣੇ ਲਾ ਰਿਹਾ, ਨਹੀਂ ਅੱਛਾ ਲੱਗਦਾ।
ਹੂੰ ਹੂੰ
ਉਹ ਸਾਡਾ ਸਨਾਤਨ ਇਸ ਚੀਜ਼ ਨੂੰ ਨਹੀਂ ਐਕਸੈਪਟ ਕਰ ਸਕਦਾ, ਠੀਕ ਹੈ ਨਾ ਜੀ।
ਹੂੰ
ਜਿੱਦਾਂ ਸਰੂਪਨਖਾ ਦਾ ਕੋਈ ਰੋਲ ਹੈ, ਕੋਈ ਪੰਜਾਬੀ ਗਾਣਾ ਲਗਾ ਲਿਆ, ਉਹ ਨਹੀਂ, ਉਹ ਬਿਲਕੁਲ ਗੰਦੀ ਗੱਲ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਰਾਮਲੀਲਾ ਦੇ ਸਟੇਜਾਂ ਨੂੰ, ਪੂਰੇ ਇੰਡੀਆ ਦੇ, ਭਾਰਤ ਦੇ ਨੂੰ, Punjab ਦਿਆਂ ਨੂੰ ਖਾਸ ਕਰਕੇ, ਵੀ ਇੱਦਾਂ ਦੇ ਫਿਲਮੀ ਗਾਣੇ, ਅਭੱਦਰ ਭਾਸ਼ਾ ਨਾ ਪ੍ਰਯੋਗ ਕਰੋ, ਜਿਸ ਦੇ ਕਾਰਨ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਜਾਵੇ।
ਹੂੰ ਮੈਂ ਮੈਂ ਤੇ ਇੱਕ ਗੱਲ ਕਰਾਂਗਾ ਹਨਾ, ਬਹੁਤ ਹੁਣ ਗੱਲ ਚੱਲੀ ਜਾਈ ਕਰਦੇ ਆ ਰਹੇ ਕਿੰਨੇ ਸਮੇਂ ਤੋਂ ਕਿ ਇਹ ਜਦੋਂ ਲੋਕ ਪਸੰਦ ਕਰਦੇ ਨੇ, ਕਦੇ ਜ਼ਿੰਦਗੀ ਦੇ ਵਿੱਚ ਕੋਈ ਆਫਰ ਆ ਜੇ ਮੂਵੀ ਦਾ ਜਾਂ ਫਿਲਮ ਦਾ ਜਾਂ ਬਾਲੀਵੁੱਡ ਤੱਕ, ਕਿਉਂਕਿ ਇਸ ਵੇਲੇ ਤਾਂ ਜਿਸ ਤਰੀਕੇ ਨਾਲ ਤੁਸੀਂ ਪਪੂਲਰ ਹੋ ਰਹੇ ਹੋ, ਸਾਨੂੰ ਵੀ ਪਤਾ ਕਿ ਉਹ ਸਮਾਂ ਇੱਕ ਦਿਨ ਤਾਂ ਅਜਿਹਾ ਆਉਣਾ ਹੀ, ਤੁਹਾਨੂੰ ਅਸੀਂ ਇੱਕ ਵੱਡੀ ਸਕਰੀਨ 'ਤੇ ਦੇਖਾਂਗੇ। ਜੇਕਰ ਆ ਜੇ ਫਿਰ ਕਰੋਗੇ ਕੰਮ ਉਸ?
ਮੈਂ ਕਿਹਾ ਜੀ ਪ੍ਰਭੂ ਰਾਮ ਦੀ ਇੱਛਾ ਹੋਏਗੀ ਤਾਂ ਮੈਂ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਰੋਸ਼ਨ ਕਰੂੰਗਾ, ਮੇਰੀ ਕੋਸ਼ਿਸ਼ ਰਹੂਗੀ। ਅਤੇ ਜੇ ਪ੍ਰਭੂ ਇੱਛਾ ਹੋਈ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਜੀ। ਜੇ ਉਹਨਾਂ ਦਾ ਆਸ਼ੀਰਵਾਦ ਹੋਇਆ ਤਾਂ ਤੁਹਾਡੀ ਕਿਰਪਾ ਨਾਲ ਮੈਂ ਜ਼ਰੂਰ ਜਾਊਂਗਾ।
ਕਿ ਮੈਂ ਹੁਣ ਇਹ ਸਾਰੇ ਦਰਸ਼ਕ ਦੇਖ ਰਹੇ ਨੇ, ਬਹੁਤ ਦੂਰ ਦੂਰ ਤੱਕ ਸਾਡੇ ਜਿਹੜੀ ਵੀਡੀਓ ਪਹੁੰਚੇਗੀ ਅੱਜ, ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਜੀ ਸਾਰੇ ਭਰਾਵਾਂ ਨੂੰ, ਆਪਣੇ ਛੋਟੇ ਬੱਚਿਆਂ ਨੂੰ, ਬੇਟੀਆਂ ਨੂੰ, ਰਿਸ਼ਤੇਦਾਰਾਂ ਨੂੰ ਸਨਾਤਨ ਦੇ ਨਾਲ ਜੋੜੋ, ਅੱਛੇ ਕਰਮ ਕਰੋ, ਅੱਛਾ ਕੰਮ ਕਰੋ, ਸਮਾਜ ਦੇ ਪ੍ਰਤੀ ਅੱਛਾ ਮੈਸੇਜ ਦਿਓ, ਰਲ ਮਿਲ ਕੇ ਲਓ। ਪਰਿਵਾਰ ਦੇ ਵਿੱਚ ਖੁਸ਼ਹਾਲੀ ਤਾਂ ਹੀ ਆ ਸਕਦੀ ਹੈ ਜੇ ਤੁਸੀਂ ਆਪ ਅੱਛੇ ਹੋ।
ਜੀ?
ਠੀਕ ਹੈ ਜੀ।
ਧੰਨਵਾਦ। ਸੋ ਇਹ ਨੇ ਲਖਵਿੰਦਰਪਾਲ ਲਾਡੀ ਜੀ, ਗੱਲਬਾਤ ਕੀਤੀ ਹੈ ਇਹਨਾਂ ਦੇ ਨਾਲ, ਰਾਵਣ ਦਾ ਰੋਲ ਪਲੇ ਕਰਦੇ ਨੇ, ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਬਹੁਤ ਗੱਲਾਂ ਨੇ ਭਾਵੁਕ ਵੀ ਜਿਹੜਾ ਕੀਤਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡਾ ਇਹ ਸ਼ਹਿਰ ਹੈ ਤਲਵਾੜਾ, ਬਹੁਤ ਜਿਹੜਾ ਪਛੜਿਆ ਜਾਣਿਆ ਜਾਂਦਾ ਸੀ, ਕਿਉਂਕਿ ਬਹੁਤ ਜਿਹੜਾ ਇਹ ਹਿਮਾਚਲ Punjab ਦੇ ਬਾਰਡਰ 'ਤੇ ਹੈ, ਜਿਸ ਕਰਕੇ ਬਹੁਤ ਇਲਾਕੇ ਨੂੰ ਘੱਟ ਲੋਕ ਜਾਣਦੇ ਨੇ। ਪਰ ਜਦੋਂ ਦੇ ਲਖਵਿੰਦਰਪਾਲ ਲਾਡੀ ਹੁਣੀ ਜਦੋਂ ਦਾ ਰੋਲ ਪਲੇ ਕਰ ਰਹੇ ਨੇ, ਜਾਂ ਸਾਡੇ ਤਲਵਾੜੇ 'ਚ ਹੋਰ ਬਹੁਤ ਸਾਰੇ ਉੱਭਰਦੀਆਂ ਸ਼ਖਸੀਅਤਾਂ ਨੇ, ਉਸ ਦੇ ਨਾਲ ਸਾਡੇ ਇਲਾਕੇ ਦਾ ਨਾਮ ਰੋਸ਼ਨ ਹੋ ਰਿਹਾ ਹੈ, ਇਲਾਕੇ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸ ਦੀ ਗੂੰਜ ਜਿਹੜੀ ਪੈ ਰਹੀ ਹੈ। ਸੋ ਅੱਜ ਇੰਟਰਵਿਊ ਕਰਨ ਦਾ ਇਹੀ ਮਕਸਦ ਸੀਗਾ, ਕਿਉਂਕਿ ਜੇ ਸਾਡੇ ਇਲਾਕੇ ਦੇ ਵਿੱਚ ਕੋਈ ਅਜਿਹੀ ਸ਼ਖਸੀਅਤ ਹੈ ਜਿਸ ਨੂੰ ਪੂਰੀ ਦੁਨੀਆ ਜਾਣਦੀ ਹੈ, ਤਾਂ ਉਹਦੇ ਨਾਲ ਗੱਲਬਾਤ ਵੀ ਕਰਨੀ ਚਾਹੀਦੀ ਹੈ, ਉਹਦੀ ਨਿੱਜੀ ਜ਼ਿੰਦਗੀ ਬਾਰੇ ਵੀ ਜਾਣਨਾ ਚਾਹੀਦਾ ਹੈ ਔਰ ਉਹ ਕੀ ਕੁਝ ਕਰਦੇ ਨੇ ਉਹ ਵੀ ਜਾਣਨਾ ਚਾਹੀਦਾ ਹੈ। ਸੋ ਬਹੁਤ ਸਾਰੇ ਲੋਕਾਂ ਨੇ ਸਾਨੂੰ ਫੋਨ ਕਾਲ ਕੀਤੀ ਹੈ, ਮੈਸੇਜ ਕੀਤੇ ਕਿ ਤੁਸੀਂ ਇੱਕ ਵਾਰ ਲਾਡੀ ਭਾਜੀ ਦਾ ਜਿਹੜਾ ਇੰਟਰਵਿਊ ਜ਼ਰੂਰ ਕਰੋ, ਇਹ ਬਹੁਤ ਇਸ ਵੇਲੇ ਫੇਮਸ ਚੱਲ ਰਹੇ ਨੇ। ਅਸੀਂ ਵੀ ਪ੍ਰਮਾਤਮਾ ਅੱਗੇ ਇਹੀ ਹੱਥ ਜੋੜ ਅਰਦਾਸ ਕਰਦੇ ਹਾਂ ਕਿ ਅੱਜ ਜਿਸ ਤਰੀਕੇ ਨਾਲ ਲੋਕ ਇਹਨਾਂ ਨੂੰ ਪਿਆਰ ਦੇ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਵੱਡੀਆਂ ਵੱਡੀਆਂ ਇੰਡਸਟਰੀਆਂ ਇਹਨਾਂ ਨੂੰ ਬੁਲਾਉਣਗੀਆਂ ਤੇ ਇੱਕ ਵੱਡੇ ਪਲੇਟਫਾਰਮ 'ਤੇ ਇਹ ਕੰਮ ਕਰਨਗੇ। ਸੋ ਇਨ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਖਵਿੰਦਰਪਾਲ ਲਾਡੀ ਜੀ ਦੀ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪਿਆਰ ਦਿਓ। ਧੰਨਵਾਦ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।